ਸਤਿ ਸ਼੍ਰੀ ਅਕਾਲ। ਤਾਂ ਆਓ ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਹਰ ਇੱਕ ਇਨਸਾਨ ਦਾ ਆਪਣਾ ਆਪਣਾ ਔਰਾ ਹੈ, ਕਿ ਹਰ ਇੱਕ ਦਾ ਆਪਣਾ ਆਪਣਾ ਫੀਲਡ ਹੈ। ਇਹ ਫੀਲਡ ਕਿਵੇਂ ਬਣਦਾ? ਕਿਉਂਕਿ ਜਦੋਂ ਇਹ ਗੱਲ ਲੱਭੀ ਗਈ ਨਾ ਵੀ ਸੂਖਮ ਤੋਂ ਸੂਖਮ ਜਿਹੜੇ ਪਾਰਟੀਕਲ ਹੈ, ਉਸ ਜਿੰਨੇ ਵੀ ਪਾਰਟੀਕਲ ਹੈ, ਸਾਰੇ ਮੈਟਰ ਹੈ ਜਿੰਨਾ ਵੀ, ਉਹ ਐਟਮਸ ਤੋਂ ਬਣਿਆ। ਤੇ ਐਟਮ ਦੇ ਵਿੱਚ ਵਿਗਿਆਨੀਆਂ ਨੇ ਦੱਸਿਆ ਇਲੈਕਟ੍ਰੋਨ, ਪ੍ਰੋਟੋਨ, ਨਿਊਟਰੋਨ। ਪ੍ਰੋਟੋਨ ਤੇ ਨਿਊਟਰੋਨ ਨਿਊਕਲੀਅਸ ਦੇ ਵਿੱਚ ਹੈ, ਤੇ ਉਸ ਦੀ ਅੱਜ ਆਪਾਂ ਗੱਲ ਸਾਂਝੀ ਕਰਨ ਜਾ ਰਹੇ ਹਾਂ। ਤੇ ਉਸ ਤੋਂ ਆਪਾਂ ਗੱਲ ਨੂੰ ਮੋੜਾਂਗੇ ਇਲੈਕਟ੍ਰਿਕ ਫੀਲਡ, ਮੈਗਨੈਟਿਕ ਫੀਲਡ, ਤੇ ਗੱਲਾਂ ਕਰਾਂਗੇ ਤੁਹਾਡੇ ਨਾਲ ਔਰੇ ਦੀਆਂ, ਵੀ ਹਰ ਇੱਕ ਚੀਜ਼ ਦਾ ਇੱਕ ਆਪਣਾ ਆਪਣਾ ਔਰਾ ਹੈ। ਕਈ ਕਹਿੰਦੇ ਵੀ ਇਹਦਾ ਪੋਜ਼ਿਟਿਵ ਔਰਾ ਹੈ, ਕਈ ਕਹਿੰਦੇ ਜੀ ਇਹਦਾ ਨੈਗੇਟਿਵ ਔਰਾ ਹੈ। ਤਾਂ ਉਹ ਕੀ ਚੀਜ਼ ਕੀ ਹੈ ਉਹ ਆਪਾਂ ਇਹਦੀ ਵਿਚਾਰ ਚਰਚਾ ਕਰਦੇ ਹਾਂ। ਤਾਂ ਸਾਡੇ ਕੋਲੇ ਹੈ ਵੀ ਇੱਕ ਇਹ ਇਸ ਤਰ੍ਹਾਂ ਦੀ ਗੱਲ ਹੈ ਵੀ ਇੱਕ ਚੱਕਰ ਹੈ, ਉਸ ਦੇ ਵਿੱਚ ਨਿਊਕਲੀਅਸ ਹੈ ਤੇ ਨਿਊਕਲੀਅਸ ਦੇ ਵਿੱਚ ਨਿਊਟਰੋਨ ਤੇ ਪ੍ਰੋਟੋਨ ਹੈ, ਤੇ ਇਸ ਦੇ ਆਲੇ ਦੁਆਲੇ ਜਿਹੜੀ ਗੱਲ ਕੀਤੀ ਗਈ ਉਹ ਇਲੈਕਟ੍ਰੋਨ ਦੀ ਕੀਤੀ ਗਈ। ਇਲੈਕਟ੍ਰੋਨ ਨੈਗੇਟਿਵਲੀ ਚਾਰਜਡ ਹੈ ਤੇ ਜਿਹੜਾ ਪ੍ਰੋਟੋਨ ਹੈ ਸਾਡੇ ਕੋਲ ਉਹ ਪੋਜ਼ਿਟਿਵਲੀ ਚਾਰਜ ਹੈ। ਤਾਂ ਹੁਣ ਜਦੋਂ ਅਸੀਂ ਇਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕੀ ਆਂਦਾ ਹੈ ਵੀ ਇਲੈਕਟ੍ਰੋਨ ਪ੍ਰੋਟੋਨ ਹੈ ਜਿਹੜੇ, ਇਲੈਕਟ੍ਰੋਨ ਹੈ ਜਿਹੜਾ ਉਹ ਨੈਗੇਟਿਵਲੀ ਚਾਰਜਡ ਹੈ ਤੇ ਜਿਹੜਾ ਪ੍ਰੋਟੋਨ ਹੈ ਉਹ ਪੋਜ਼ਿਟਿਵਲੀ ਚਾਰਜਡ ਹੈ, ਤੇ ਇਹਨਾਂ ਦੇ ਉੱਤੇ ਚਾਰਜ ਹੈ ਜਿਹੜਾ ਉਹ ਇੰਨਾ ਹੁੰਦਾ। ਇਹ ਵਿਗਿਆਨੀਆਂ ਨੇ ਕੱਢ ਕੇ ਦੱਸਿਆ ਹੋਇਆ। ਜੇ ਜਿਹੜਾ ਨਿਊਟਰੋਨ ਹੈ ਉਹ ਨਿਊਟਰਲ ਹੁੰਦਾ। ਹੁਣ ਗੱਲ ਇਹ ਹੈ ਵੀ ਜਿਹੜੇ ਇਸ ਚੱਕਰ ਦੇ ਵਿੱਚ, ਇਸ ਨਿਊਕਲੀਅਸ ਦੇ ਵਿੱਚ ਨਿਊਟਰੋਨ ਪ੍ਰੋਟੋਨ ਹੈ ਤੇ ਆਲੇ ਦੁਆਲੇ ਇਲੈਕਟ੍ਰੋਨ ਹੈ। ਹੁਣ ਜਿੰਨੇ ਇਲੈਕਟ੍ਰੋਨ ਹੈ, number of electrons is equal to number of protons. ਕਹਿਣ ਦਾ ਮਤਲਬ ਇਹ ਹੈ ਵੀ ਜਿੰਨਾ ਇਹਦੇ ਤੇ ਨੈਗੇਟਿਵ ਚਾਰਜ ਹੈ ਉਨਾ ਹੀ ਇਸ ਤੇ ਪੋਜ਼ਿਟਿਵ ਚਾਰਜ ਹੈ, ਵੀ ਇਹ ਬਰਾਬਰ ਹੁੰਦਾ। ਇਸ ਲਈ ਇਹ ਸਾਰੇ ਦਾ ਸਾਰਾ ਐਟਮ ਹੈ ਜਿਹੜਾ ਇਲੈਕਟ੍ਰੀਕਲੀ ਨਿਊਟਰਲ ਹੋਇਆ ਕਰਦਾ। ਪਰ ਜੇ ਕਿਸੇ ਚੀਜ਼ ਤੇ ਚਾਰਜ ਹੈ, ਜੇ ਅਸੀਂ ਗੱਲ ਕਰੀਏ ਚਾਰਜ ਦੀ ਗੱਲ ਕਰੀਏ ਅਸੀਂ ਵੀ ਕਿਸੇ ਚੀਜ਼ ਦੇ ਉੱਤੇ ਚਾਰਜ ਹੈ, ਤਾਂ ਉਹ ਜਿਹੜਾ ਚਾਰਜ ਹੈ ਸਾਡੇ ਕੋਲੇ ਉਹ ਕੀ ਹੈ? ਆਪਾਂ ਇਹਦੀ ਗੱਲ ਕਰਦੇ ਹਾਂ ਵੀ ਉਹ ਚਾਰਜ ਕੀ ਹੈ।
ਸਪੋਜ਼ ਕਰੋ ਵੀ ਇੱਥੇ ਇੱਕ ਚਾਰਜ ਪਿਆ, E charge ਹੈ, ਤਾਂ ਇਸ ਦੇ ਵਿੱਚ ਜੇ ਤਾਂ ਇਹ ਪੋਜ਼ਿਟਿਵ ਚਾਰਜ ਹੈ ਤਾਂ ਇਸ ਨੂੰ ਅਸੀਂ ਇਸ ਤਰ੍ਹਾਂ ਰਿਪਰੈਜ਼ੈਂਟ ਕਰਦੇ ਹਾਂ। ਪੋਜ਼ਿਟਿਵ ਦਾ ਮਤਲਬ ਅਸੀਂ ਲੈ ਲੈਂਦੇ ਹਾਂ ਵੀ ਜ਼ਿਆਦਾ ਤੇ ਜ਼ਿਆਦਾ ਤੋਂ ਬਾਹਰ ਵਾਲੇ ਪਾਸੇ, ਤੇ ਇਹ ਬਣ ਗਿਆ ਇਸ ਦਾ ਸਾਰਾ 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 ਕੀ ਬਣ ਜਾਂਦਾ? ਇਲੈਕਟ੍ਰਿਕ ਫੀਲਡ। ਫੀਲਡ ਜਿਹੜੀ ਔਰੇ ਦੀ ਗੱਲ ਕਰਦੇ ਸੀ ਆਪਾਂ, ਇਹਦਾ ਇਲੈਕਟ੍ਰਿਕ ਫੀਲਡ ਬਣ ਗਿਆ। ਹੁਣ ਜੇ ਆਪਾਂ ਗੱਲ ਕਰੀਏ ਵੀ ਨੈਗੇਟਿਵ ਹੈ ਚਾਰਜ ਸਾਡੇ ਕੋਲੇ, ਤਾਂ ਉਸ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਹੀ ਦਿਖਾਉਂਦੇ ਹਾਂ, ਲੇਕਿਨ ਨੈਗੇਟਿਵ ਚਾਰਜ ਦੇ ਵਿੱਚ ਇਹ ਐਰੋ ਅੰਦਰਲੇ ਪਾਸੇ, ਮਤਲਬ ਨੈਗੇਟਿਵ ਹੈ ਜਿਹੜਾ ਉਹ ਆਪਣੇ ਅੰਦਰ ਨੂੰ ਅਬਜ਼ੌਰਬ ਕਰ ਰਿਹਾ ਤੇ ਪੋਜ਼ਿਟਿਵ ਤੋਂ ਬਾਹਰ ਨੂੰ ਆ ਰਹੀ ਹੈ, ਤੇ ਇਹਨਾਂ ਦੋਨਾਂ ਨੂੰ ਮਿਲਾ ਕੇ ਇੱਕ ਡਾਈਪੋਲ, ਦੋ ਪੋਲ ਵਾਲਾ ਇੱਕ ਸਾਡੇ ਕੋਲ ਚੀਜ਼ ਬਣਦੀ ਹੈ। ਜਿਸ ਤਰ੍ਹਾਂ ਅਸੀਂ ਕਹਿੰਦੇ ਨੇ ਮੈਗਨੇਟ ਦੇ ਦੋ ਸਿਰੇ ਹੈ ਤੇ ਮੈਗਨੈਟਿਕ ਡਾਈਪੋਲ ਦੀ ਗੱਲ ਕਰਦੇ ਹਾਂ, ਤੇ ਇਸੇ ਤਰ੍ਹਾਂ ਹੀ ਮੈਗਨੇਟ ਦਾ ਵੀ ਇੱਕ ਆਪਣਾ ਔਰਾ ਹੈ। ਮੈਗਨੇਟ ਦੇ ਉਸ ਖੇਤਰ ਦੇ ਵਿੱਚ ਜਾ ਕੇ ਜਦੋਂ ਕੋਈ ਚੀਜ਼ ਰੱਖਦੇ ਹਾਂ, ਉਹ ਇੱਕਦਮ ਖਿੱਚ ਲੈਂਦਾ, ਦੂਰੋਂ ਹੀ ਖਿੱਚ ਲੈਂਦਾ। ਇਸੇ ਤਰ੍ਹਾਂ ਹੀ ਜਿਹੜਾ ਇਲੈਕਟ੍ਰਿਕ ਫੀਲਡ ਹੈ, ਉਹਦੇ ਆਲੇ ਦੁਆਲੇ ਜੇ ਉਸ ਇਲੈਕਟ੍ਰਿਕ ਫੀਲਡ 'ਚ ਅਸੀਂ ਐਂਟਰ ਕਰਦੇ ਹਾਂ ਤਾਂ ਸਾਨੂੰ ਉਹ ਮਹਿਸੂਸ ਹੋਊਗਾ ਵੀ ਅਸੀਂ ਇਸ ਫੀਲਡ 'ਚ ਐਂਟਰ ਕੀਤੇ ਹਾਂ। ਤਾਂ ਉਸ ਦੇ ਅਸੀਂ ਜਿਹੜੀ ਪੜ੍ਹਾਈ ਹੈ ਉਹ ਬਾਰ੍ਹਵੀਂ ਕਲਾਸ ਦੇ ਵਿੱਚ ਇਲੈਕਟ੍ਰੋਸਟੈਟਿਕ ਚੈਪਟਰ ਦੇ ਵਿੱਚ ਕਰਾਉਂਦੇ ਹਾਂ, ਜਿਸ ਦੇ ਵਿੱਚ ਮੈਂ ਤੁਹਾਨੂੰ ਉਹ ਹੱਥਾਂ ਨਾਲ ਗੁਬਾਰੇ ਨੂੰ ਰਗੜ ਕੇ ਤੇ ਉਹ ਗੁਬਾਰਾ ਕਿਵੇਂ ਹੱਥ ਨਾਲ ਚਿਪਕ ਜਾਂਦਾ, ਉਹ ਐਕਸਪੈਰੀਮੈਂਟ ਕਰਵਾਏ ਹੋਏ ਹੈ, ਤੇ ਉਹ ਪੋਜ਼ਿਟਿਵ ਤੇ ਨੈਗੇਟਿਵ ਚਾਰਜ ਦੀ ਉੱਥੇ ਗੱਲ ਚੱਲਦੀ ਹੈ। ਫਿਰ ਉਹਨਾਂ ਦੋਨੋਂ ਚਾਰਜਿਸ ਦੇ ਵਿੱਚ ਜੇ ਦੋਨੋਂ ਲਾਈਕ ਹੋਣ, ਇੱਕੋ ਜਿਹੇ ਹੋਣ, ਉਹ ਇੱਕ ਦੂਜੇ ਨੂੰ ਧੱਕਾ ਮਾਰਦੇ ਆ। ਜੇ ਅਨਲਾਈਕ ਹੋਣ, ਇੱਕ ਪੋਜ਼ਿਟਿਵ ਹੋਵੇ ਇੱਕ ਨੈਗੇਟਿਵ ਹੋਵੇ, ਤਾਂ ਉਹ ਇੱਕ ਦੂਜੇ ਨੂੰ ਖਿੱਚ ਲੈਂਦੇ। ਤਾਂ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਉਹਨਾਂ ਦੀ ਇਲੈਕਟ੍ਰਿਕ ਫੀਲਡ ਦੇ ਵਿੱਚ ਉਹ ਚੀਜ਼ ਆਉਂਦੀ ਹੈ ਤਾਂ ਫਿਰ ਉਹ ਉਸ ਦੇ ਉੱਤੇ ਕੰਮ ਕਰਦੀ ਹੈ। ਇਸੇ ਤਰ੍ਹਾਂ ਦੇ ਨਾਲ ਮੈਗਨੈਟਿਕ ਖੇਤਰ ਦੇ ਵਿੱਚ ਵੀ ਇਹੀ ਜਿਹੜਾ ਹੈਗਾ ਸਾਡਾ ਵਰਤਾਰਾ ਚੱਲਦਾ ਹੈ। ਮੈਗਨੈਟਿਕ ਖੇਤਰ ਦੇ ਵਿੱਚ ਕਿਵੇਂ ਹੁੰਦਾ ਇਹ ਸਾਰਾ, ਉਹ ਵੀ ਆਪਾਂ ਦੇਖਦੇ ਹਾਂ। ਸਾਡੇ ਕੋਲ ਦੋ ਮੈਗਨੇਟ ਹੈ। ਇੱਕ ਮੈਗਨੇਟ ਸਾਡਾ ਇਹ ਪਿਆ N ਤੇ S, ਇਹਦੇ ਦੋ ਪੋਲ ਬਣਾ ਲੈਂਦੇ ਹਾਂ ਅਸੀਂ। ਇੱਕ ਮੈਗਨੇਟ ਸਾਡੇ ਕੋਲ ਇਹ ਪਿਆ N ਤੇ S। ਹੁਣ ਜੇ N ਤੇ S ਦੋਨੋਂ ਪੋਲ ਇੱਕ ਦੂਜੇ ਦੇ ਨੇੜੇ ਲੈ ਕੇ ਆਉਂਦੇ ਆ ਤਾਂ ਇੱਕ ਦੂਜੇ ਨੂੰ ਇਹ ਖਿੱਚ ਲੈਂਦੇ, ਇੱਕ ਦੂਜੇ ਵੱਲ ਹੋ ਜਾਂਦੇ, ਮਤਲਬ ਇਹਨਾਂ 'ਚ ਖਿੱਚ ਪੈਦਾ ਹੋ ਜਾਂਦੀ ਹੈ, ਖਿੱਚਣ ਲੱਗ ਗਏ ਇੱਕ ਦੂਸਰੇ ਨੂੰ। ਪਰ ਜੇ ਇਹੀ ਅਸੀਂ ਇੱਥੇ N S, ਤੇ ਇਹਦੇ ਕੋਲੇ ਅਸੀਂ ਫੇਰ ਇਹਦਾ ਵੀ N ਔਰ S ਲੈ ਆਈਏ, ਤਾਂ ਫਿਰ ਇਹ ਇੱਕ ਦੂਜੇ ਨੂੰ ਪਰਾਂ ਨੂੰ ਧੱਕਦੇ ਆ। ਪਰਾਂ ਨੂੰ ਧੱਕਣ ਦਾ ਮਤਲਬ ਵੀ ਇਹ ਇੱਥੇ ਰਹਿ ਗਿਆ N ਤੇ S, ਤੇ ਇਹ ਜਿਹੜਾ ਹੈਗਾ ਇਹ ਦੂਰ ਚਲਾ ਗਿਆ, ਤਾਂ ਇਸ ਨੂੰ ਇਸ ਨੇ ਧੱਕਤਾ ਹੋਇਆ। ਤਾਂ ਇਸ ਤਰੀਕੇ ਦੇ ਨਾਲ ਜਦੋਂ ਇਹਦੀ ਫੀਲਡ ਦੇ ਵਿੱਚ ਆਉਂਦੀ ਹੈ ਕੋਈ ਚੀਜ਼, ਤਾਂ ਉਹ ਦੂਸਰੇ ਨੂੰ ਪਰਾਂ ਕਰ ਦਿੰਦੀ ਹੈ। ਤਾਂ ਇਸ ਕਰਕੇ ਇਹ ਗੱਲ ਕਹੀ ਜਾਂਦੀ ਹੈ ਵੀ ਜਿਹੜੇ ਇਹ ਮੈਗਨੇਟ ਹੈ ਜਾਂ ਚਾਰਜ ਹੈ, ਇੱਥੋਂ ਹੀ ਬਣੀ ਹੈ ਗੱਲ ਇਲੈਕਟ੍ਰੋਮੈਗਨੇਟ। ਇਲੈਕਟ੍ਰੋ ਇਲੈਕਟ੍ਰੋਨ ਤੋਂ ਚਾਰਜ ਦੀ ਗੱਲ ਚੱਲਦੀ ਹੈ, ਮੈਗਨੇਟ ਤੋਂ ਮੈਗਨੇਟਿਜ਼ਮ ਦੀ ਗੱਲ ਚੱਲਦੀ ਹੈ, ਪਰ ਇਹ ਇਲੈਕਟ੍ਰੋਮੈਗਨੇਟ ਕੀ ਹੈ, ਇਸ ਦੀ ਆਪਾਂ ਚਰਚਾ ਕਰਾਂਗੇ ਵੀ ਇਲੈਕਟ੍ਰੋਮੈਗਨੇਟ ਕੀ ਹੈ। ਹੁਣ ਇਲੈਕਟ੍ਰੋਮੈਗਨੇਟ ਹੈ ਜਿਹੜਾ, ਇਹ ਸਾਡੇ ਕੋਲ ਇੱਕ ਇਲੈਕਟ੍ਰੋਮੈਗਨੈਟਿਕ ਸਪੈਕਟਰਮ ਹੈ। ਤਾਂ ਸਾਡੇ ਕੋਲ ਇੱਕ ਚਾਰਜ ਦੀ ਗੱਲ ਹੋ ਗਈ, ਇੱਕ ਮੈਗਨੇਟਿਜ਼ਮ ਦੀ ਗੱਲ ਹੋ ਗਈ। ਤਾਂ ਜਦੋਂ ਸਾਡੇ ਕੋਲ ਜਿਹੜਾ ਚਾਰਜ ਹੈ, ਉਹ ਜਿਹੜਾ ਚਾਰਜ ਹੈ ਜਦੋਂ ਉਹ ਮੂਵ ਕਰਨ ਲੱਗ ਜਾਂਦਾ, ਚਾਹੇ ਉਹ ਪੋਜ਼ਿਟਿਵ ਹੈ ਚਾਹੇ ਨੈਗੇਟਿਵ ਹੈ, ਤੇ ਉਹ ਮੂਵ ਕਰਦਾ। ਜਦੋਂ ਉਹ ਮੂਵ ਕਰਦਾ ਤਾਂ ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? Electricity. Flow of charge, flow of charge ਜਾਂ rate of flow of charge. ਤਾਂ ਇਸ ਨੂੰ ਰੇਟ ਦਾ ਮਤਲਬ ਟਾਈਮ ਦੇ ਨਾਲ। ਤਾਂ ਇਸ ਦੇ ਵਿੱਚ ਜਿਹੜੀ ਅਸੀਂ ਚੀਜ਼ ਤੁਹਾਨੂੰ ਦੱਸਣੀ ਚਾਹੁੰਦੇ ਹਾਂ ਉਹ ਇਸ ਤਰ੍ਹਾਂ ਦੀ ਹੈ ਵੀ ਇਸ ਤਰ੍ਹਾਂ ਦੇ ਨਾਲ ਇਹ ਚੀਜ਼ ਹੈ ਜਿਹੜੀ ਤੁਸੀਂ ਕਹੋ ਜੀ ਇਹ ਕੀ ਬਣਾਤਾ ਹੁਣ ਤੁਸੀਂ, ਇਹਨੂੰ ਕਹਿੰਦੇ ਅਸੀਂ ਸਾਈਨ ਕਰਵ। ਕੀ ਕਹਿੰਦੇ ਆ? Sine curve. ਵੀ ਕਿਸੇ ਵੀ ਚੀਜ਼ ਦੇ ਸਾਈਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹਦੀ ਗੱਲ ਕਰਦੇ ਹਾਂ। ਤਾਂ ਹੁਣ ਤੁਸੀਂ ਦੇਖੋਗੇ ਕਿ ਇਹ ਕੀ ਹੈ ਸਾਡੇ ਕੋਲ। ਹੁਣ ਜੇ ਦੇਖਿਆ ਜਾਵੇ ਤਾਂ ਜਿਹੜੀ ਇਹ ਅਸੀਂ ਕਰਵ ਬਣਾਈ ਹੈ, ਇਸ ਕਰਵ ਨੂੰ ਅਸੀਂ ਇੱਥੇ ਅਸੀਂ ਡਰਾ ਕਰਨਾ ਸ਼ੁਰੂ ਕਰੀਏ, ਇਹਦੇ ਸਾਹਮਣੇ ਆਹ ਬਿੰਦੂ ਹੈ, ਆਹ ਬਿੰਦੂ ਆ ਗਿਆ, ਆਹ ਆਹ ਆ ਗਿਆ, ਆਹ ਇਹ ਆ ਗਿਆ, ਇਸ ਤਰ੍ਹਾਂ ਇਹ ਆ ਗਿਆ, ਇਹ ਵਾਲਾ, ਇਹ ਵਾਲਾ, ਫਿਰ ਇਹ ਆ ਗਿਆ, ਫਿਰ ਇਹ ਆ ਗਿਆ, ਫਿਰ ਇਹ ਆ ਗਿਆ, ਇਹ ਆ, ਫਿਰ ਇਹ ਆ ਗਿਆ, ਇਹ ਆ ਗਿਆ, ਫਿਰ ਹੇਠਲੇ ਚੱਲਣ ਲੱਗ ਗਏ। ਮਤਲਬ ਕਰਦੇ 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 ਅਸਲ ਦੇ ਵਿੱਚ ਇਹ ਜਿਹੜੀ ਸਾਈਨ ਵੇਵ ਹੈ ਇਹ ਇਸ ਤਰ੍ਹਾਂ ਦਾ ਇੱਕ ਚੱਕਰ ਪੂਰਾ ਕਰਦੀ ਹੈ। ਇਸ ਨੂੰ ਇੱਕ ਸਾਈਕਲ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਸਾਈਕਲ, ਇੱਕ ਚੱਕਰ ਪੂਰਾ ਕਰਦਾ। ਹੁਣ ਸਾਈਨ ਜ਼ੀਰੋ ਜ਼ੀਰੋ ਕਿਉਂ ਹੁੰਦਾ? ਕਿਉਂ? ਕਿਉਂਕਿ ਇੱਥੇ ਜਿਹੜਾ ਹੈ ਇਹ ਜ਼ੀਰੋ ਹੈ, ਇੱਥੇ ਜਿਹੜਾ ਹੈ ਇਹ ਬਣ ਜਾਂਦਾ ਨੱਬੇ ਡਿਗਰੀ।
ਇੱਥੇ ਜਿਹੜਾ ਹੈ ਇਹ ਬਣ ਜਾਂਦਾ ਇੱਕ ਸੌ ਅੱਸੀ ਹੋ ਜਾਂਦਾ, ਫਿਰ ਇੱਥੇ ਦੋ ਸੌ ਸੱਤਰ ਹੋ ਜਾਂਦਾ, ਫਿਰ ਇੱਥੇ ਫਿਰ ਤਿੰਨ ਸੌ ਸੱਠ ਹੋ ਜਾਂਦਾ। ਤੋ ਇਸ ਤਰੀਕੇ ਦੇ ਨਾਲ ਜਦੋਂ ਸਾਈਨ ਜ਼ੀਰੋ ਜ਼ੀਰੋ, ਸਾਈਨ ਪਾਈ ਬਟਾ ਦੋ ਮੈਕਸਿਮਮ, ਤਾਂ ਮੈਕਸਿਮਮ ਮੈਂ ਕਿੱਥੇ ਤੱਕ ਚਲਾ ਗਿਆ? ਇੱਕ ਤੱਕ ਚਲਾ ਗਿਆ, ਤਾਂ ਇਹਦੀ ਵੈਲਿਊ ਇੱਕ ਬਣ ਜਾਂਦੀ ਹੈ। ਫਿਰ ਸਾਈਨ ਇੱਕ ਸੌ ਅੱਸੀ ਆ ਗਿਆ, ਫਿਰ ਇਹ ਜ਼ੀਰੋ ਹੋ ਗਿਆ, ਫਿਰ ਇਹ ਮਾਈਨਸ ਇੱਕ ਹੋ ਗਿਆ, ਫਿਰ ਇਹ ਫਿਰ ਜ਼ੀਰੋ ਹੋ ਗਿਆ। ਤਾਂ ਮਤਲਬ ਇਸ ਤਰ੍ਹਾਂ ਦੇ ਨਾਲ ਇਹਨਾਂ ਵੈਲਿਊਜ਼ ਨੂੰ ਅਸੀਂ ਈਜ਼ੀਲੀ ਸਮਝ ਸਕਦੇ ਹਾਂ। ਤਾਂ ਹੁਣ ਇਹ ਜਿਹੜੀ ਅਸੀਂ ਗੱਲ ਕਰ ਰਹੇ ਸੀ ਸਾਈਕਲ ਦੀ, ਵੀ ਇੱਕ ਸਾਈਕਲ ਪੂਰਾ ਹੁੰਦਾ ਹੈ, ਇਸੇ ਤਰ੍ਹਾਂ ਹੀ ਜਦੋਂ ਚਾਰਜ ਫਲੋ ਕਰਦਾ ਹੈ ਤਾਰਾਂ ਦੇ ਵਿੱਚ, ਤਾਂ ਇਹ ਸਾਈਕਲ ਦੇ ਵਿੱਚ ਫਲੋ ਕਰਦਾ ਹੈ। ਮੈਂ ਤੁਹਾਡੇ ਨਾਲ ਇੱਕ ਸਾਈਕਲ ਦੀ ਗੱਲ ਕੀਤੀ ਹੈ। ਹੁਣ ਇਸ ਇੱਕ ਸਾਈਕਲ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਵੀ ਇਹ ਜੇ ਕਿੰਨੇ ਹੀ ਸਾਈਕਲ ਬਣਦੇ ਆ, ਇਹ ਇਹ ਜੇ ਸਾਈਕਲ ਇਸ ਤਰ੍ਹਾਂ ਇਸ ਤਰ੍ਹਾਂ, ਮਤਲਬ ਇੱਕ ਸੈਕਿੰਡ ਦੇ ਵਿੱਚ ਪੰਜਾਹ ਵਾਰੀ positive negative, positive negative, positive negative, ਇੰਨੀ ਤੇਜ਼, ਤਾਂ ਉਸ ਦੀ ਫ੍ਰੀਕੁਐਂਸੀ ਨੂੰ ਅਸੀਂ ਕੀ ਕਹਿੰਦੇ ਆ? ਪੰਜਾਹ ਹਰਟਜ਼। ਹਰਟਜ਼ ਦਾ ਮਤਲਬ ਹੁੰਦਾ ਪ੍ਰਤੀ ਸਕਿੰਟ। ਇੱਕ ਸਕਿੰਟ 'ਚ ਪੰਜਾਹ ਵਾਰੀ ਜਿਹੜਾ ਹੈ ਪੋਜ਼ਿਟਿਵ ਨੈਗੇਟਿਵ ਹੋ ਜਾਣਾ। ਤਾਂ ਹੁਣ ਤੁਸੀਂ ਦੇਖੋ ਵੀ ਉਹ ਜਿਹੜਾ ਚਾਰਜ ਜਿਹਦੇ ਕੋਲ ਕੋਈ ਪਾਵਰ ਹੈ, ਔਰਾ ਹੈ, ਉਸ ਔਰੇ ਦੇ ਨਾਲ ਉਹ ਜਿਹੜਾ ਉੱਪਰ ਥੱਲੇ ਹੋਣ ਲੱਗ ਗਿਆ, ਉਹਦੇ ਨਾਲ ਫਿਰ ਉਹ ਬਿਜਲੀ ਕਿਵੇਂ ਬਣੀ ਹੈ, ਤੇ ਉਹ ਬਿਜਲੀ ਹੈ ਜਿਹੜੀ ਉਹ ਜੇ ਸਾਡੇ ਸਰੀਰ ਦੇ ਵਿੱਚ ਜਦੋਂ ਉਹ ਐਂਟਰ ਕਰਦੀ ਹੈ, ਸਾਡੇ ਸਰੀਰ ਦੇ ਵਿੱਚ ਵੀ ਚਾਰਜ ਹੈ। ਦੇਖੋ, ਸਾਡਾ ਦਿਮਾਗ, ਸਾਡਾ ਦਿਲ, ਇਹ ਸਾਰਾ ਚਾਰਜ ਤੇ ਹੀ ਕੰਮ ਕਰ ਰਿਹਾ। ਤਾਂ ਹੁਣ ਇਸੇ ਲਈ ਤਾਂ ਅਸੀਂ ਉਹਨਾਂ ਮਸ਼ੀਨਾਂ ਦੇ ਵਿੱਚ ਜਾ ਕੇ ਆਪਣੇ ਜਦੋਂ ਟੈਸਟਿੰਗਸ ਕਰਾਉਂਦੇ ਹਾਂ, ਤਾਂ ਸਾਡੀ ਟੈਸਟਿੰਗ ਹੋ ਸਕਦੀ ਹੈ ਸੰਭਵ, M R I, magnetic resonance imaging, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ। ਤਾਂ ਹੁਣ ਗੱਲ ਇਹ ਹੈ ਵੀ ਇਹ ਜਿਹੜਾ ਸਾਡੇ ਕੋਲੇ ਚਾਰਜ ਫਲੋ ਕਰ ਰਿਹਾ ਹੈ, ਇਸ ਫਲੋ ਕਰ ਰਹੇ ਚਾਰਜ ਦੀ ਅਸੀਂ ਜਿਹੜੀ ਗੱਲ ਕੀਤੀ ਹੈ, ਇਸੇ ਤਰ੍ਹਾਂ ਦੇ ਨਾਲ ਜਦੋਂ ਹੀ ਇਲੈਕਟ੍ਰਿਕ ਚਾਰਜ ਫਲੋ ਕਰਦਾ ਹੈ, ਕਹਿੰਦੇ ਜੀ ਤਾਰ ਦੇ ਵਿੱਚ ਜਦੋਂ ਵੀ ਕੋਈ ਚਾਰਜ ਫਲੋ ਕਰ ਰਿਹਾ ਹੈ ਤਾਂ ਉਹਦੇ ਆਲੇ ਦੁਆਲੇ ਇੱਥੇ ਇੱਕ ਮੈਗਨੈਟਿਕ ਫੀਲਡ ਪੈਦਾ ਹੋ ਜਾਂਦਾ ਹੈ। ਕੀ ਪੈਦਾ ਹੋ ਜਾਂਦਾ? Magnetic field. ਤੁਸੀਂ ਦੇਖੋ ਵੀ ਜੇ ਚਾਰਜ ਫਲੋ ਕਰ ਰਿਹਾ ਹੈ ਤਾਂ ਉਸ ਨੂੰ ਅਸੀਂ ਕਿਹਾ ਕਰੰਟ, ਤੇ ਕਰੰਟ ਦੇ ਆਲੇ ਦੁਆਲੇ ਕੀ ਆ ਗਿਆ? Magnetic field. ਔਰਸਟੈਡ ਨੇ ਜਦੋਂ ਐਕਸਪੈਰੀਮੈਂਟ ਕੀਤਾ ਸੀਗਾ ਤਾਂ ਉਸ ਵੇਲੇ ਸਾਨੂੰ ਇਸ ਗੱਲ ਦੀ ਸਮਝ ਆਈ ਸੀਗੀ ਵੀ ਹਾਂ, ਉਸਨੇ ਦੇਖਿਆ ਸੀਗਾ ਵੀ ਉਹਦੇ ਨੇੜੇ ਜਦੋਂ ਅਸੀਂ ਕਿਸੇ ਤਾਰ ਚੋਂ ਕਰੰਟ ਲੰਘਾ ਕੇ ਉਹਦੇ ਨੇੜੇ ਕੰਪਸ ਲੈ ਕੇ ਆਉਂਦੇ ਹਾਂ, ਛੋਟਾ ਚੁੰਬਕ ਲੈ ਕੇ ਆਉਂਦੇ ਹਾਂ, ਤਾਂ ਉਹ ਘੁੰਮ ਜਾਂਦਾ। ਤਾਂ ਇਸ ਦਾ ਮਤਲਬ ਉੱਥੋਂ ਪਤਾ ਲੱਗਿਆ ਸੀਗਾ ਵੀ ਤਾਰਾਂ ਜਿੰਨੀਆਂ 'ਚੋਂ ਕਰੰਟ ਲੰਘ ਰਿਹਾ ਹੈ, ਉਹਨਾਂ ਦੇ ਆਲੇ ਦੁਆਲੇ ਮੈਗਨੈਟਿਕ ਫੀਲਡ ਹੁੰਦਾ। ਤਾਂ ਇਹ ਬਣ ਗਿਆ ਉਸ ਦਾ ਔਰਾ। ਤਾਂ ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਵਿੱਚ ਵੀ ਜਿੰਨੀ ਦੇਰ ਤੱਕ ਅਸੀਂ ਮਤਲਬ ਵੀ ਇਹ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਤੇ ਸਾਡਾ ਆਲਾ ਦੁਆਲਾ ਵੀ ਉਸੇ ਤਰ੍ਹਾਂ ਹੀ ਦਾ ਬਣਦਾ ਜਾਂਦਾ ਹੈ। ਇਸ ਲਈ ਸਾਡੇ 'ਚ ਕਿਤੇ ਪੋਜ਼ੀਟਿਵ ਭਾਵਨਾਵਾਂ, ਕਿਤੇ ਨੈਗੇਟਿਵ ਭਾਵਨਾਵਾਂ ਜਿਹੜੀਆਂ ਹੈ ਉਹ ਚੱਲਦੀਆਂ ਫਿਰਦੀਆਂ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਅਗਲੀ ਕੜੀ ਦੇ ਵਿੱਚ ਫਿਰ ਮਿਲਦੇ ਹਾਂ ਆਪਾਂ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।